ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਕਾਲੇਕੇ, ਇੱਥੇ ਮੇਲਾ ਲੱਗਿਆ ਹੋਇਆ, ਜ਼ਿਲ੍ਹਾ ਬਰਨਾਲਾ। ਇੱਥੇ ਬੱਕਰੀਆਂ ਦਾ ਵਾਹਵਾ ਇਕੱਠ ਆ, ਮਾਤਾ ਦਾ ਮੇਲਾ ਲੱਗਦਾ ਇੱਥੇ, ਚੌਂਕੀਆਂ ਭਰਨ ਆਉਂਦੇ ਨੇ ਲੋਕ ਤੇ ਨਾਲੇ ਬੱਕਰੀਆਂ ਲੈ ਕੇ ਆਉਂਦੇ ਨੇ। ਬੱਕਰੀਆਂ ਸਾਥ ਚੜ੍ਹਦੀਆਂ ਵੀ ਨੇ ਇੱਥੇ। ਅਸੀਂ ਬਾਈ ਜੀ ਨਾਲ ਗੱਲਬਾਤ ਕਰੀ ਤੀ, ਕਹਿੰਦੇ ਮੰਦਰ ਤੇ ਚੜਾਈ ਜਾਂਦੀ ਆ, ਪੱਠ ਚੜਾਈ ਜਾਂਦੀ ਆ। ਬਾਕੀ ਇਹ ਵੀਰਾਂ ਤੋਂ ਪੁੱਛ ਲਾਂਗੇ ਆਪਾਂ। ਬਾਕੀ ਆਪਾਂ ਵੀਰਾਂ ਤੋਂ ਜਾਣਾਂਗੇ ਬੱਕਰੀਆਂ ਵੀ ਕਿਹੜੀ ਨਸਲ ਦੀਆਂ ਨੇ ਤੇ ਨਾਲੇ ਜੇ ਹੋਰ ਇਹਨਾਂ ਦਾ ਕੋਈ ਫਾਇਦਾ ਵੀ ਆ, ਕੋਈ ਲਾਭ ਵੀ ਹੁੰਦਾ ਬੱਕਰੀਆਂ ਦੇ ਵਿੱਚ, ਕਿਉਂਕਿ ਜਿਹੜੇ ਅੱਜ ਕੱਲ੍ਹ ਛੋਟੇ ਜ਼ਿਮੀਂਦਾਰ ਨੇ ਕਿੱਲੇ 2 ਕਿੱਲੇ ਵਾਲੇ, ਉਹ ਬੱਕਰੀ ਪਾਲਣ ਦੇ ਧੰਦੇ ਕੰਨੀ ਆਉਣਾ ਚਾਹੁੰਦੇ ਨੇ। ਤੇ ਆਪਾਂ ਬਾਈ ਤੋਂ ਪੁੱਛਦੇ ਆਂ, ਸਾਰੀ ਜਾਣਕਾਰੀ ਉਹਨਾਂ ਵਾਸਤੇ ਲੈਂਦੇ ਆ। ਜੇਕਰ ਵੀ ਬੱਕਰੀਆਂ ਉਹਨਾਂ ਨੂੰ ਪ੍ਰੋਵਾਈਡ ਕਰਾ ਦੇਣਗੇ, ਜੇ ਕੋਈ ਬਿਮਾਰੀ ਲੱਤਾ ਆਏਗਾ ਜਾਂ ਕੁਝ ਹੋਰ ਆਏਗਾ ਉਹਦੇ ਬਾਰੇ ਵੀ ਇਹ ਦੱਸਣਗੇ। ਆਪਾਂ ਕਰਦੇ ਆਂ ਬਾਈ ਉਹਨਾਂ ਨਾਲ ਗੱਲਬਾਤ। ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਫੇਸਬੁੱਕ ਤੇ ਉਹਦਾ ਫਾਲੋ ਕਰ ਲਿਆ ਕਰੋ Bittu Nizampur ਪੇਜ ਨੂੰ। ਆਓ ਕਰਦੇ ਆਂ ਵੀਰ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਦਰਸ਼ਕਾਂ ਨੂੰ ਪਹਿਲਾਂ ਆਪਣਾ ਨਾਂ ਤੇ ਪਿੰਡ ਦਾ ਨਾਮ ਦੱਸ ਦਿਓ ਇੱਕ ਵਾਰ।
ਨਾਮ ਵੀਰੇ ਅੰਮ੍ਰਿਤਪਾਲ, ਪਿੰਡ ਬੁਰਜ ਰਾਜਗੜ੍ਹ।
ਤੇ ਮੋਬਾਈਲ ਨੰਬਰ ਵੀ ਦੱਸ ਦਿਓ।
98799 61297 ਵੀਰੇ।
ਤੇ ਆਪਾਂ ਕਿਉਂਕਿ ਵੀਡੀਓ ਦੇ ਵਿੱਚ ਪਾ ਸਕੀਏ।
ਠੀਕ ਹੈ ਜੀ।
ਤੇ ਵੀਰੇ, ਤੁਸੀਂ ਇੱਥੇ ਕਿਹੜੇ ਕਾਤੋਂ ਆਉਂਦੇ ਹੋ ਮੇਲੇ ਤੇ?
ਵੀਰੇ, ਸਾਡਾ ਤਾਂ ਪਿਓ ਦਾਦਾ ਹੀ ਆਉਂਦਾ ਸੀ ਤੇ ਉਦੋਂ ਬਾਅਦ ਚ ਆਉਣ ਲੱਗੇ ਆ।
ਅੱਛਾ ਅੱਛਾ।
ਹਾਂ, ਪਹਿਲਾਂ ਤੁਰ ਤੁਰ ਕੇ ਆਉਂਦੇ ਹੁੰਦੇ ਸੀ, ਹੁਣ ਗੱਡੀਆਂ ਤੇ ਆ ਜਾਂਦੇ ਆ।
ਅੱਛਾ, ਆਪਣਾ ਕਿਹੜਾ ਏਰੀਆ ਪੈ ਜਾਂਦਾ ਵੈਸੇ, ਕਿਹੜੀ ਸਾਈਡ ਨੂੰ?
ਆਪਣਾ ਪਿੰਡ ਵੀਰੇ?
ਨਾ, ਕਿਹੜੇ ਪਾਸੇ ਨੂੰ ਪੈ ਜਾਂਦਾ ਪਿੰਡ, ਕਿਹੜੇ ਜ਼ਿਲ੍ਹੇ 'ਚ?
ਇਹ ਬਠਿੰਡੇ ਜ਼ਿਲ੍ਹੇ 'ਚ ਜੀ।
ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ।
ਹਾਂਜੀ।
ਉਧਰ ਤਾਂ ਬੱਕਰੀ ਪਾਲਣ ਦਾ ਧੰਦਾ ਕਾਫੀ ਜੋਰਾਂ ਸ਼ੋਰਾਂ ਦੇ ਆ, ਕਿਸਾਨ ਕਰਦੇ ਆ ਨਾ। ਫਾਰਮਿੰਗ ਕਰਦੇ ਆ ਬੱਕਰੀ ਦੀ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਸਾਰੇ ਹੀ ਕਰਦੇ ਆ।
ਬੱਕਰੀ ਫਾਰਮ। ਤੇ ਵੀਰੇ, ਜਿਹੜਾ ਤੁਹਾਡੇ ਹੱਥ 'ਚ ਇਹ ਬੱਕਰਾ, ਕਿਹੜੀ ਨਸਲ ਦਾ ਇਹ?
ਹਾਂਜੀ। ਇਹ ਮੰਨ ਕੇ ਚੱਲ ਜੀ, ਲੋਕ ਬੀਟਲ ਵੀ ਕਹਿੰਦੇ, ਅਸੀਂ ਅੰਬਰਸਰੀ ਮੰਨ ਕੇ ਚੱਲ, ਸਾਰਾ ਸਾਡਾ ਤਾਂ ਅੰਬਰਸਰ ਕੋਈ ਮੰਨ ਕੇ ਚੱਲ, ਅਸੀਂ ਤਾਂ ਕਹਿੰਦੇ ਆ ਇਹਨੂੰ।
ਅੱਛਾ, ਇਹ ਜਿਹੜਾ ਤੁਹਾਡਾ ਬਲੱਡ ਆ, ਇਹ ਤੁਹਾਡਾ ਰਲਮਾ ਮਿਲਮਾ ਕਿ ਆਪਦਾ ਹੀ ਖੂਨ?
ਹਾਂਜੀ। ਨਹੀਂ ਵੀਰੇ, ਇੱਕੋ ਹੀ ਆ।
ਤੁਹਾਡਾ ਘਰ ਦਾ ਆਪਦਾ ਇਹ ਬਰੀਡ ਤਿਆਰ ਕਰੀ ਹੋਈ ਆ ਹੈਂ?
ਹਾਂ, ਬਸ ਮੰਨ ਕੇ ਚੱਲ। ਹਾਂਜੀ ਹਾਂਜੀ।
ਇਹਨੂੰ ਬੀਟਲ ਕਹਿ ਦਿੰਦੇ ਹੋ ਯਾਨੀ ਤੁਸੀਂ?
ਹਾਂ, ਲੋਕ ਬੀਟਲ ਕਹਿੰਦੇ, ਅਸੀਂ ਅੰਬਰਸਰੀ ਕਹਿੰਦੇ, ਸਾਡੇ ਪਹਿਲਾਂ ਤੋਂ ਤੁਰੇ ਆਉਂਦੇ।
ਹਾਂ, ਤੇ ਇਹ ਕਿੰਨਾ ਚਿਰ ਦਾ ਹੈ?
ਇਹ ਵੀਰੇ ਜਵਾਨ ਆ ਪੂਰਾ।
ਪੂਰਾ ਜਵਾਨ ਆ, ਜੋਰਾਂ ਸ਼ੋਰਾਂ ਤੇ।
ਹਾਂ, ਨਹੀਂ ਗਿਆ, ਹੁਣ ਮੰਨ ਕੇ ਚੱਲ ਬੁੜਾ ਹੋ ਗਿਆ, ਮੇਰੇ ਪਾਪੇ ਵਾਂਗੂ ਬੁੜਾ ਹੋ ਗਿਆ ਇਹ।
ਹੈਂ? ਅੱਛਾ, ਹਾਂ, ਪਾਪੇ ਵਾਂਗੂ ਬੁੜਾ ਹੋ ਗਿਆ।
ਹਾਂ ਹਾਂ ਹਾਂ, ਇਹਦਾ ਹਾਂ ਜਵਾਨ ਹੈਗੇ ਇਹਦੇ ਬੱਚੇ ਇੱਧਰ ਖੜੇ ਆ।
ਆਪਣੇ ਵਾਲੀ ਉਮਰ ਦਾ ਲਾ ਲਾ। ਅੱਛਾ, ਆਪਣੇ ਵਾਲੀ ਉਮਰ ਦਾ ਲਾ ਲਾ ਕਿ ਨਹੀਂ?
ਹਾਂ ਹਾਂ ਹਾਂ।
ਤੇ ਇਹਦਾ ਕਿੰਨਾ ਕੁ ਮੁੱਲ ਲੱਗ ਚੁੱਕਿਆ ਹੁਣ ਤੱਕ?
ਮੁੱਲ ਵੀਰੇ ਅਸੀਂ ਵੇਚਦੇ ਨੂੰ 3 ਲੱਖ ਰੁਪਏ ਤੋਂ ਪਹਿਲਾਂ ਲੱਗ ਗਿਆ ਸੀ ਇਹਦਾ।
ਯਾਨੀ ਇਹ ਬੱਕਰੇ ਤੇ ਦਰਸ਼ਕੋ 3 ਲੱਖ ਰੁਪਈਆ ਮੁੱਲ ਲੱਗ ਗਿਆ। ਬਾਈ ਕਹਿੰਦਾ ਅਸੀਂ ਵੇਚਦੇ ਨਹੀਂ ਹੈਗੇ, ਸਾਡਾ ਆਪਦਾ ਬਰੀਡ ਤਿਆਰ ਕਰਨ ਖਾਤਰ ਰੱਖਿਆ ਹੋਇਆ ਹੈ। ਇਹਦੇ ਨਾਲ ਬਰੀਡ ਤਿਆਰ ਕਰਦੇ ਹੋ ਵੀਰੇ ਤੁਸੀਂ ਹੈਂ?
ਹਾਂਜੀ।
ਜਿਹੜੀਆਂ ਤੁਹਾਡੇ ਕੋਲ ਬਾਕੀ ਬੱਕਰੀਆਂ ਨੇ, ਇਹ ਕਿਹੜੀ ਨਸਲ ਦੀਆਂ ਨੇ?
ਬਸ ਸਾਡੀ ਤਾਂ ਇੱਕੋ ਹੀ ਨਸਲ ਆ ਵੀਰੇ, ਅਸੀਂ ਕੋਈ ਜਾਨਵਰ ਹੋਰ ਸਾਨ ਵੜਨ ਨਹੀਂ ਦਿੰਦੇ ਵੀਰੇ।
ਅੱਛਾ, ਬੀਟਲ ਆ, ਅੰਮ੍ਰਿਤਸਰੀ ਆ ਯਾਨੀ ਕਹਿ ਦਈਏ ਆਪਾਂ।
ਹਾਂ, ਬਰੀਡ ਸਾਡੇ ਕੋਲੇ ਇੱਕੋ ਹੀ ਆ, ਅਸੀਂ ਹੋਰ ਕੋਈ ਜਾਨ
ਠੀਕ ਆ। ਤੇ ਦਰਸ਼ਕੋ, ਤੁਹਾਨੂੰ ਬੱਕਰਾ ਨਜ਼ਦੀਕ ਤੋਂ ਵੀ ਜਾਣਾ। ਇਹ ਕਿੰਨੇ ਇੰਚ ਦਾ ਹੋਊਗਾ ਵੀਰੇ, ਕਿੰਨੇ ਫੁੱਟ?
ਯਾਰ ਅਸੀਂ ਵੀਰੇ ਕਿਤੇ ਫੀਤਾ ਫੂਤਾ ਨਹੀਂ ਮਾਰਿਆ, ਤਾਂ ਵੇਚਣ ਬੁੱਚਣ ਵਾਲੇ ਮੰਨ ਕੇ ਚੱਲ ਨਹੀਂ ਵੱਧ ਹੈਗਾ।
ਮੈਂ ਕਹਿੰਦਾ 45 45 ਦੇ ਉੱਪਰ ਹੀ ਹੋਊ ਵੀਰੇ ਇਹ। ਵਾਧਾ 50 ਦਾ ਵੀ ਹੋ ਸਕਦਾ, ਮੈਂ ਵੀ ਇੱਕ ਅੰਦਾਜ਼ੇ ਨਾਲ ਕਹਿ ਰਿਹਾ ਕਿ ਨਹੀਂ।
ਹਾਂ,
ਤੇ ਹੋਰ ਕੋਈ ਨਾ ਬੱਕਰੀ ਦਿਖਾ ਕੋਈ ਆਪਦੀ ਵਧੀਆ ਜੀ ਬੀਟਲ ਵੀਰੇ। ਕੋਈ ਬੱਚਾ ਤੇ ਲਿਆ ਕੇ ਦਿਖਾ ਦੇ। ਤੇ ਮੇਲਾ ਹਰੇਕ ਸਾਲ ਹੀ ਲੱਗਦਾ ਵੀਰੇ ਹੈ?
ਹਾਂ ਵੀਰੇ।
ਇਹ ਸਾਲ ਬਾਅਦ ਹੀ ਲੱਗਦਾ ਹੈ?
ਸਾਲ ਬਾਅਦ ਲੱਗਦਾ ਵੀਰੇ, ਕਿਤੇ ਆ ਮਹੀਨੇ ਦੇ ਪਹਿਲੇ ਪੱਖ ਦਾ, ਗਾਂਹ ਨੂੰ ਪਹਿਲੇ ਪੱਖ ਦਾ ਹੋਊ, ਐਤਕੀ ਪਿਛਲੇ ਪੱਖ ਦਾ।
ਅੱਛਾ।
ਆ ਵੀਰੇ ਬੱਚਾ ਇਹ।
ਆ ਇਹਦਾ ਬੱਚਾ ਹੈ?
ਹਾਂਜੀ।
ਇਹ ਵੀ ਉਹਦੇ ਵਾਂਗੂ ਜਵਾਨ ਆ ਪੂਰਾ?
ਹਾਂ, ਇਹ ਤਾਂ ਹਲੇ ਮੰਨ ਕੇ ਚੱਲ ਦੰਦਾਂ 'ਚ ਹੀ ਆ।
ਦੰਦਾਂ 'ਚ ਹੀ ਆ?
ਹਾਂ, ਪੂਰਾ ਜਵਾਨ
ਕਿੰਨੇ? ਅੱਛਾ, ਅੱਠ ਦੰਦਾਂ ਦਾ?
ਹਾਂ, ਪੂਰੇ ਅੱਠ ਦੰਦਾਂ ਦਾ ਹੀ ਆ।
ਠੀਕ ਆ ਵੀਰੇ। ਤੇ ਅੱਛਾ, ਤੇ ਇਹ ਵੀ ਸੇਲ ਸੂਲ ਕਰਨਾ ਵੀਰੇ ਕਿ ਨਹੀਂ?
ਨਹੀਂ ਵੀਰੇ।
ਇਹ ਤੁਸੀਂ ਆਪਣੇ ਵਾਸਤੇ ਹੀ ਰੱਖੇ ਹੋਏ ਨੇ ਐ ਸਪੈਸ਼ਲ?
ਹਾਂ ਵੀਰੇ।
ਠੀਕ ਆ, ਬਰੀਡ ਤਿਆਰ ਕਰਨ ਵਾਸਤੇ।
ਹਾਂ ਹਾਂ ਵੀਰੇ।
ਤੇ ਜੇ ਆਪਾਂ ਹੋਰ ਬੱਕਰੀਆਂ ਦੀ ਗੱਲ ਕਰੀਏ, ਮਾੜੀਆਂ ਦੋ ਚਾਰ ਦਿਖਾ ਦਿਓ ਵੀਰੇ। ਚਲੋ ਬਾਹਲੀਆਂ ਤਾਂ ਨਹੀਂ, ਆਪਾਂ ਲੰਬੀ ਵੀਡੀਓ ਬਣਾਉਂਦੇ, ਮੇਨ ਮੇਨ ਦਿਖਾ ਦਿਓ। ਇਹਦੀਆਂ ਪੱਠਾਂ ਬੱਕਰੀਆਂ ਸਾਰੀਆਂ ਨੇ। ਇਹਦਾ ਬੱਚਾ ਇਹ?
ਪੱਠ ਆ ਵੀਰੇ।
ਇਹਦੀ ਭੈਣ ਆ। ਅੱਛਾ, ਉਹਦੀ ਪੱਠ ਆ ਵੱਡੇ ਦੀ ਤੇ ਇਹਦੀ ਭੈਣ ਆ। ਦਰਸ਼ਕੋ, ਆ ਦੇਖ ਸਕਦੇ ਤੁਸੀਂ। ਇਹ ਬੀਟਲ ਦੀ ਨਿਸ਼ਾਨੀ ਕੀ ਹੁੰਦੀ ਹੈ ਵੀਰੇ? ਪਿਓਰ ਕੀ ਸਿੰਗ ਛੋਟੇ ਹੁੰਦੇ ਨੇ ਇਹਨਾਂ ਦੇ?
ਯਾਰ ਵੀਰੇ ਯਾਰ ਸਾਰਾ ਕੁਛ ਹੀ ਮੰਨ ਕੇ ਚੱਲ, ਲੋਕ ਤਾਂ ਕੁਛ ਕਹੀ ਜਾਂਦੇ, ਕੋਈ ਕੁਛ
ਕੁਛ ਕਹੀ ਜਾਂਦਾ, ਯਾਨੀ ਆਪ ਨੂੰ ਪਤਾ ਬਈ ਪਿਓਰ ਬੀਟਲ ਆ ਕਿ ਨਹੀਂ?
ਹਾਂ, ਸਾਨੂੰ ਮੰਨ ਕੇ ਚੱਲ ਨਸਲ ਤੱਕ ਕੋਈ ਮਤਲਬ ਨਹੀਂ ਵੀਰੇ।
ਹਾਂ।
ਸਾਨੂੰ ਤਾਂ ਮੰਨ ਕੇ ਚੱਲ ਪ੍ਰੇਮ ਹੀ ਇਹਨਾਂ ਨਾਲ।
ਪ੍ਰੇਮ ਹੀ ਆ।
ਹਾਂ।
ਪ੍ਰੇਮ ਨਾਲੇ ਵੀ ਸ਼ੌਂਕ ਨਾਲੇ ਰੱਖ ਹੁੰਦੀ ਆ ਚੀਜ਼, ਉਦਾਂ ਕਾਹਨੂੰ ਰੱਖ ਹੁੰਦੀ ਆ ਕਿ ਨਹੀਂ?
ਬਸ ਉਹੀ ਬਸ ਸ਼ੌਂਕ ਵਾਲਾ ਪ੍ਰੇਮ ਇੱਕੋ ਹੀ ਗੱਲ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਾਈ, ਘਰ ਵਾਲੀ ਨਾਲੋਂ ਵੱਧ ਖਿਆਲ ਰੱਖਣਾ ਪੈਂਦਾ ਇਹਨਾਂ ਦਾ।
ਮੈਂ ਕਹਿੰਦਾ ਬਾਈ ਕਈ ਵਾਰ ਇੱਕ ਘਰੇ ਕਲੇਸ਼ ਵੀ ਪੈ ਜਾਂਦਾ, ਕਹਿੰਦਾ ਤੂੰ ਸਾਰੀ ਰਾਤ ਉੱਥੇ ਬਾੜੇ 'ਚ ਹੀ ਤੁਰਿਆ ਫਿਰਦਾ ਰਿਹਾ।
ਉਹਦੀ ਸੁਰਖੀ ਬਿੰਦੀ ਚਾਹੇ ਨਾ ਲਿਆਓ, ਇਹਨਾਂ ਦਾ ਸਮਾਨ ਪਹਿਲਾਂ ਲਿਆਉਣਾ ਪੈਂਦਾ। ਇਹਨਾਂ ਦੀਆਂ ਸੁਰਖੀਆਂ ਬਿੰਦੀਆਂ ਦੀਆਂ ਦੁਕਾਨਾਂ ਵੀ ਉੱਤੇ ਪੂਰੀਆਂ ਲੱਗੀਆਂ ਹੋਈਆਂ ਨੇ, ਐਨ ਸ਼ਿੰਗਾਰੀਆਂ ਹੋਈਆਂ ਨੇ, ਦੇਖੋ ਤੁਸੀਂ ਵਿੱਚ ਖੜੀਆਂ ਨੇ। ਤੇ ਇਹ ਵੀਰੇ ਕੀ ਆ ਇਹ ਜਿਹੜਾ ਤੀਜੇ ਨੰਬਰ? ਇਹ ਵੀ ਪੱਠ ਆ?
ਹਾਂ।
ਇਹਦੀ ਭੈਣ ਆ ਜੀ, ਉਸੇ ਦੀ ਪੱਠ ਆ।
ਉਸੇ ਦੀ ਪੱਠ ਆ ਤੇ ਇਹਦੀ ਭੈਣ ਆ। ਠੀਕ ਆ, ਠੀਕ ਆ ਵੀਰੇ, ਠੀਕ ਆ। ਤੇ ਵੀਰੇ ਇੱਕ ਆਪਾਂ ਲਾਸਟ ਤੇ ਹੋਰ ਗੱਲ ਕਰਦੇ ਆ। ਚਲੋ ਬੱਕਰੀਆਂ ਤਾਂ ਹੁਣ ਬਹੁਤ ਨੇ, ਕਿ ਜਿੰਨੀਆਂ ਮਰਜ਼ੀ ਦਿਖਾਈ ਚੱਲੀਏ ਕਿ ਨਹੀਂ?
ਹਾਂ ਹਾਂ।
ਤੇ ਅੱਜ ਕੱਲ ਨਾ ਤੁਹਾਡੇ ਏਰੀਏ ਦੇ ਵਿੱਚ ਤਾਂ ਚਲੋ ਕਾਫੀ ਕਿਸਾਨ ਫਾਰਮਿੰਗ ਕੰਨੀ ਹੋ ਗਏ।
ਹਾਂਜੀ।
ਕਿਉਂਕਿ ਜਿਹੜੇ 2-3 ਕਿੱਲੇ ਵਾਲੇ ਕਿਸਾਨ ਨੇ, ਉਹ ਖੇਤੀ ਵਿੱਚ ਤਾਂ ਰਿਹਾ ਨਹੀਂ ਕੋਈ ਏਡਾ ਲਾਭ, ਉਹ ਬੱਕਰੀ ਪਾਲਣ ਕੰਨੀ ਆਉਣਾ ਚਾਹੁੰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਆ ਵੀ ਸਾਨੂੰ ਕੋਈ ਬੇਕਾਰ ਬੱਕਰੀਆਂ ਦੇ ਦੇਵੇ। ਕਈ ਲੋਕਾਂ ਨਾਲ ਹੋਈ ਵੀ ਆ, YouTube ਤੇ ਵੀਡੀਓ ਪਈਆਂ ਵੀ ਨੇ।
ਇਹ ਤਾਂ ਗੱਲ ਹੈਗੀ ਆ।
ਮੰਨ ਲਾ ਜੇ ਤੁਹਾਡੇ ਕੋਲੋਂ ਕੋਈ ਬੱਕਰੀ ਲੈਣਾ ਚਾਹੁੰਦਾ ਹੋਵੇ ਤਾਂ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਸਕਦੇ ਹੋ ਕਿਸਾਨ ਨੂੰ?
ਹਾਂ ਹਾਂ ਜੀ, ਕਰ ਸਕਦੇ।
ਯਾਨੀ 8, 10, 10 ਬੱਕਰੀਆਂ, ਕੋਈ 15 ਬੱਕਰੀਆਂ ਕੋਈ ਰੱਖਣੀਆਂ ਚਾਹੁੰਦਾ ਹੋਵੇ, ਤੁਸੀਂ ਉਹਨੂੰ ਦੇ ਸਕਦੇ ਹੋ?
ਹਾਂਜੀ, ਹਾਂਜੀ। ਦੇ ਸਕਦੇ।
ਐਨ ਵਧੀਆ ਬੱਕਰੀਆਂ?
ਹਾਂ ਵਧੀਆ, ਅਸੀਂ ਤਾਂ ਮੰਨ ਕੇ ਚੱਲ ਆਪਦੇ ਰੇਟ ਨਾਲ ਦੇਣੀਆਂ ਜੀ।
ਆਪਦੇ ਰੇਟ ਨਾਲੇ ਦੋਵੇਂਗੇ ਵੀਰੇ? ਉਹਦਾ
ਚੀਜ਼ ਇੱਕ ਨੰਬਰ ਦੇਵਾਂਗੇ, ਰੇਟ ਚਾਹੇ
ਰੇਟ ਚਾਹੇ ਜਿੱਡਾ ਤੁਹਾਡਾ ਮਰਜ਼ੀ ਹੋਵੇ, ਯਾਨੀ ਚੀਜ਼ ਇੱਕ ਨੰਬਰ ਹੋਣੀ ਚਾਹੀਦੀ ਆ। ਆਪਾਂ ਚੀਜ਼ ਦੀ ਗੱਲ ਕਰਦੇ ਹਾਂ।
ਤਸੱਲੀ ਨਾਲ ਚੀਜ਼ ਤਸੱਲੀ ਨਾਲ ਦੇਵਾਂਗੇ।
ਹਾਂ, ਪ੍ਰਮਾਤਮਾ ਤਾਂ ਚਲੋ ਦੇਖਦਾ ਹੀ ਹੁੰਦਾ ਉੱਤੇ ਕਿ ਨਹੀਂ?
ਹਾਂ, ਹਾਂਜੀ।
ਧੋਖਾ ਕਿਸੇ ਨਾਲ ਨਹੀਂ ਕਰਨਾ ਚਾਹੀਦਾ ਕਿ ਨਹੀਂ?
ਹਾਂਜੀ।
ਤੇ ਤੇ ਜੇ ਬਿਮਾਰੀ ਧੱਕਾ ਆਉਂਦਾ, ਯਾਨੀ ਹੋਰ ਬੱਕਰੀਆਂ ਬਾਰੇ ਨੌਲੇਜ ਵੀ ਅਗਲੇ ਨੂੰ ਦਵੇਂਗੇ?
ਅਸੀਂ ਦੇਵਾਂਗੇ ਜੀ, ਜਿੰਨੀ ਕੁ ਸਾਨੂੰ ਹੈਗੀ ਆ।
ਜਿੰਨੀ ਕੁ ਤੁਹਾਨੂੰ ਨੌਲੇਜ ਆ, ਤੁਸੀਂ ਅਗਲੇ ਨੂੰ ਪਹਿਲਾਂ ਨੌਲੇਜ, ਹਾਂ, ਉਨੀ ਨੌਲੇਜ ਦੇ ਕੇ ਫੇਰ ਇਹ ਬੱਕਰੀਆਂ ਦਵੇਂਗੇ।
ਹਾਂ, ਜਿੰਨੀ ਕੁ ਅਸੀਂ ਆਪਦੀ ਟ੍ਰੀਟਮੈਂਟ ਆਪ ਕਰਦੇ ਆ ਘਰੇ, ਉਨੀ ਕੁ ਅਸੀਂ ਅਗਲੇ ਨੂੰ ਦੇ ਦਾਂਗੇ।
ਜੇ ਕੱਲ ਨੂੰ ਕੋਈ 19 21 ਗੱਲ ਆਉਂਦੀ ਆ, ਬੰਦੇ ਨੂੰ ਸਮੱਸਿਆ ਆਉਂਦੀ ਆ, ਮੰਨ ਲਾ ਕੋਈ ਬਿਮਾਰ ਠਮਾਰ ਬੱਕਰੀ ਹੋ ਗਈ, ਤੇ ਉਹਦੇ ਵਾਸਤੇ ਤੁਹਾਨੂੰ ਕੋਈ ਕਾਲ ਕਰਕੇ ਪੁੱਛ ਸਕਦੇ ਆ, ਬੰਦੇ ਦੀ ਮਦਦ ਕਰੇਂਗੇ ਉਹ ਨਾ?
ਹਾਂਜੀ। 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 ਹਾਂਜੀ, ਜਾਨਵਰਾਂ ਦਾ ਕਰਾਂਗੇ, ਕਿਉਂ ਨਾ, ਅਸੀਂ ਹੋਰ ਵੀ ਬਥੇਰਿਆਂ ਦੀ ਕਰਦੇ ਹਾਂ। ਕਈ ਵਾਰੀ ਤਾਂ ਅਸੀਂ ਆਪਦਾ ਕੰਮ, ਨਾ ਨਾ, ਅਸੀਂ ਤਾਂ ਹੋਰ ਵੀ ਮੰਨ ਕੇ ਚੱਲ ਜੇ ਕਿਸੇ ਦੇ ਘਰੋਂ ਕੋਈ ਜਾਨਵਰ ਰੱਖਿਆ ਵਾ ਨਾ, ਕੋਈ ਬੰਦਾ ਸਾਨੂੰ ਸਾਦਾ ਯਾਰ ਵੀ ਤੁਸੀਂ ਤਾਂ ਮੁੱਢ ਤੋਂ ਰੱਖਦੇ ਆ, ਵੀ ਆਇਓ ਦੇਖ ਕੇ, ਅਸੀਂ ਆਪਦਾ ਕੰਮ ਛੱਡ ਕੇ ਜਾਂਦੇ ਹਾਂ, ਕਿਉਂਕਿ ਸਾਨੂੰ ਇਹਨਾਂ ਨਾਲ ਪ੍ਰੇਮ ਆ।
ਆਹੋ, ਤਾਂ ਤੁਹਾਡੀਆਂ ਆਪਦੀਆਂ ਦਿੱਤੀਆਂ ਹੋਈਆਂ ਨੇ ਕਿ ਨਹੀਂ? ਹਾਂ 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 ਹਾਂ, ਪ੍ਰੇਮ ਇੰਨਾ ਇਹ ਤਾਂ ਬਾਈ ਹੈ ਜੇ ਕਿਸੇ ਨੂੰ ਜੀ ਕਬੂਤਰਾਂ ਦਾ ਸ਼ੌਂਕ ਹੁੰਦਾ, ਕਿਸੇ ਨੂੰ ਬੱਕਰੀਆਂ ਦਾ, ਕਿਸੇ ਨੂੰ ਕੁੱਤਿਆਂ ਦਾ, ਕਿ ਨਹੀਂ?
ਹਾਂ ਵੀ ਇਹਦੇ ਜਾਨਵਰ। ਹਾਂ। ਹਾਂਜੀ। ਹਾਂਜੀ।
ਪ੍ਰੇਮ ਨਾਲ ਇਹ ਚੀਜ਼ ਰੱਖੀ ਜਾਂਦੀ ਹੈ, ਉਦਾਂ ਚੀਜ਼ ਨਹੀਂ ਰੱਖੀ ਜਾਂਦੀ।
ਹਾਂਜੀ।
ਵੀਰੇ, ਬਾਕੀ ਇਹਨਾਂ ਦੇ ਜੋ ਮੁਨਾਫਾ ਹੈਗਾ?
ਹਾਂ, ਮੁਨਾਫਾ ਹੈਗਾ ਜੀ, ਮੰਨ ਕੇ ਚੱਲ ਜੇ ਆਪਾਂ ਕੇਅਰ ਕਰ ਦਿੰਦਾ ਜੀ ਤਾਂ।
ਹਾਂ, ਕੇਅਰ ਤਾਂ ਵੀਰੇ ਪਹਿਲਾਂ ਸਾਰਿਆਂ ਤੋਂ ਜ਼ਰੂਰੀ ਆ।
ਹਾਂਜੀ।
ਜੇ ਆਪਾਂ ਕਿਸੇ ਚੀਜ਼ ਦੀ ਕੇਅਰ ਕਰਾਂਗੇ, ਉਹ ਜਿਹੀ ਦੁੱਧ ਦੇਣਗੀਆਂ ਉਹ।
ਹਾਂਜੀ। ਹਾਂਜੀ।
ਜਿਹੋ ਜਿਹਾ ਖਿਲਾਵਾਂ ਪਿਲਾਵਾਂਗੇ, ਤੋਰਾਂ ਫੇਰਾਂਗੇ, ਖੁੱਲੇ ਰੱਖਾਂਗੇ ਇਹਨਾਂ ਨੂੰ।
ਹਾਂਜੀ। ਜਿਵੇਂ ਕਹਿੰਦੇ ਧੰਨੇ ਭਗਤ ਨੇ ਪੱਥਰਾਂ 'ਚ ਰੱਬ ਪਾ ਲਿਆ ਸੀਗਾ, ਉਹ ਸਿਸਟਮ ਆ, ਜੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਤਾਂ ਸਾਰਾ ਕੁਝ ਹੀ ਹੈ।
ਹਾਂ ਹਾਂ, ਠੀਕ ਆ, ਠੀਕ ਆ। ਯਾਨੀ ਮੁਨਾਫਾ ਹੈਗਾ ਇਹਨਾਂ ਵਿੱਚੋਂ। ਜੇ ਕੋਈ ਛੋਟਾ ਕਿਸਾਨ ਰੱਖਣਾ ਚਾਹੁੰਦਾ ਤਾਂ ਰੱਖ ਸਕਦਾ ਜੀ, ਕਿੱਤਾ ਤੋਰ ਸਕਦਾ ਆਪਦਾ ਨਾਲ ਖੇਤੀ ਦੇ ਨਹੀਂ?
ਹਾਂਜੀ, ਰੱਖ ਸਕਦਾ ਜੀ। ਹਾਂਜੀ। ਹਾਂਜੀ। ਹਾਂਜੀ, ਤੋਰ ਸਕਦਾ।
ਠੀਕ ਆ ਵੀਰੇ, ਠੀਕ ਆ। ਤੇ ਵੀਰੇ ਬਹੁਤ ਬਹੁਤ ਧੰਨਵਾਦ ਤੇਰਾ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ। Thank you very much.
ਠੀਕ ਹੈ ਜੀ।
ਹਾਂਜੀ ਕਿਸਾਨ ਵੀਰੋ, ਇਹ ਵੀਰ ਦੀ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰ ਦਿਆਂਗੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਇਹਨਾਂ ਤੋਂ ਲੈ ਸਕਦੇ ਹੋ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।